ਗੁਰਦਾਸਪੁਰ ਮੁਕੇਰੀਆਂ ਰੋਡ ਤੇ ਪਿੰਡ ਚਾਵਾ ਦੇ ਕੋਲ ਟਿੱਪਰ ਤੇ ਪੰਜਾਬ ਰੋਡਵੇਜ਼ ਦੀ ਬੱਸ ਦੀ ਚਪੇਟ ਵਿੱਚ ਆਉਣ ਦੇ ਨਾਲ ਇੱਕ ਥਾਰ ਗੱਡੀ ਪੂਰੀ ਤਰ੍ਹਾਂ ਨੁਕਸਾਨੀ ਗਈ, ਜਿਸ ਦੇ ਵਿੱਚ ਕਿ ਸਵਾਰ ਬਾਪ ਬੇਟਾ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਕਿ ਇਲਾਜ ਦੇ ਲਈ ਗੁਰਦਾਸਪੁਰ ਦੇ ਇੱਕ ਨਿੱਜੀ ਹਸਪਤਾਲ ਵਿੱਚ ਪਹੁੰਚਾਇਆ ਗਿਆ। ਉੱਥੇ ਮੌਕੇ ਤੇ ਪੁੱਜੇ ਪੁਲਿਸ ਅਧਿਕਾਰੀਆਂ ਨੇ ਵੀ ਗੱਡੀਆਂ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਆਵਾਜਾਈ ਨੂੰ ਬਹਾਲ ਕਰਵਾ ਦਿੱਤਾ ਗਿਆ ਅਤੇ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਉੱਥੇ ਹੀ ਜ਼ਖਮੀਆਂ ਦਾ ਇਲਾਜ ਨਿੱਜੀ ਹਸਪਤਾਲ ਵਿੱਚ ਚੱਲ ਰਿਹਾ ਹੈ।
ਸਰ, ਮੇਰਾ ਨਾਮ ਸੋਨੂ ਆ। ਅਸੀਂ ਪਿੰਡ ਤਿਵੜੀ ਆ ਮੇਰਾ, ਤੇ ਅਸੀਂ ਜਾਂਦੇ ਸੀ ਪ੍ਰੈਨਸ ਵਾਲੇ ਦਿਹਾੜੀ ਮਜ਼ਦੂਰੀ ਕਰਨ ਜਾਂਦੇ ਸੀ ਤੇ ਅਚਾਨਕ ਵੇਖਿਆ ਐਕਸੀਡੈਂਟ ਹੋਇਆ ਸੀ। ਉੱਥੇ ਪਏ ਸੀ ਆਪਣੇ ਦੋ ਥਾਰ ਗੱਡੀ ਸੀ ਆਪਣੇ ਰੋਡਵੇਜ ਤੇ ਇੱਕ ਟਿੱਪਰ ਸੀ, ਉਹਨਾਂ 'ਚ ਵੱਜੇ ਸੀ। ਦੋਵੇਂ ਪਿਓ ਪੁੱਤ ਸੀ, ਕਹਿੰਦੇ ਆਪਣੇ ਚੱਕ ਸ਼ਰੀਫ ਤੋਂ ਸੀ, ਤੇ ਕੋਈ ਚੁੱਕ ਕੇ ਨਹੀਂ ਖੜਨ ਦਿਆ ਦਾ, ਬੜਿਆਂ ਦੇ ਤਰਲੇ ਮਾਰੇ। ਹਾਰ ਕੇ ਫਿਰ ਅਸੀਂ ਮੋਟਰਸਾਈਕਲ ਤੇ ਲਿਆਉਣਾ ਸੀ, ਮੋਟਰਸਾਈਕਲ ਤੇ ਵੀ ਨਹੀਂ ਆਉਂਦੇ। ਫਿਰ ਹਾਰ ਕੇ ਕਿਸੇ ਤਰਲਾ ਮਾਰਿਆ, ਬ੍ਰੈਡਾਂ ਵਾਲੀ ਗੱਡੀ ਤੇ ਲੱਦ ਕੇ ਲਿਆਂਦਾ ਜੀ, ਤੇ ਇੱਥੋਂ ਤੱਕ ਪਹੁੰਚਾਇਆ ਜੇ। ਤੇ ਘਰਦਿਆਂ ਨੂੰ ਫੋਨ ਫਾਨ ਮਿਲਾ ਕੇ ਨਾ, ਤੇ ਹੁਣ ਇੱਥੋਂ ਵੇਖੋ ਕੀ ਕਰਦੇ ਆ।
ਪਤਾ ਲੱਗਾ ਕਿੱਦਾਂ ਐਕਸੀਡੈਂਟ ਹੋਇਆ?
ਨਹੀਂ, ਇਹ ਨਹੀਂ ਜੀ ਸਰ ਪਤਾ ਸਾਨੂੰ, ਸਾਡੇ ਤੋਂ ਪਹਿਲਾਂ ਹੋਇਆ ਹੈ, ਕੋਈ 10-15 ਮਿੰਟ।
ਕਿੰਨਾ ਕੁ ਨੁਕਸਾਨ ਹੋਇਆ ਥਾਰ ਗੱਡੀ ਦਾ?
ਗੱਡੀ ਦਾ ਤਾਂ ਬਾਹਲਾ ਹੀ ਜ਼ਿਆਦਾ ਹੋ ਗਿਆ ਨੁਕਸਾਨ।
ਤੁਸੀਂ ਕਿੰਨੇ ਜਾਣੇ?
ਅਸੀਂ ਚਾਰ ਜਣੇ।
ਫਿਰ ਤੁਸੀਂ ਕਿਹਦੀ ਸਹਾਇਤਾ ਨਾਲ ਚੁੱਕ ਕੇ ਲੈ ਕੇ ਆਏ? ਐਂਬੂਲੈਂਸ ਆਈ ਇੱਥੇ ਮੌਕੇ ਤੇ?
ਨਾ ਜੀ, ਐਂਬੂਲੈਂਸ ਦਾ ਫੋਨ ਹੀ ਨਹੀਂ ਲੱਗਾ। ਹਾਂਜੀ।
ਫਿਰ ਤੁਸੀਂ ਕਿੱਦਾਂ ਲੈ ਕੇ ਆਏ ਚੁੱਕ ਕੇ?
ਅਸੀਂ ਤੇ ਚੱਕ ਕੇ ਤੇ ਗੱਡੀ 'ਚ ਪਾਇਆ, ਆਪਣੇ ਬ੍ਰੈਡਾਂ ਵਾਲੀ ਗੱਡੀ ਜਾਂਦੀ, ਉਹ ਲੁਧਿਆਣੇ ਜਾਂਦੀ, ਉਹਨਾਂ ਦਾ ਤਰਲਾ ਮਾਰਿਆ, ਉਹ 'ਚ ਲੱਦ ਕੇ ਲਿਆਂਦਾ ਜੀ।
ਹਾਲਾਤ ਕੀ ਨੇ ਮੁੰਡੇ ਦੋਵਾਂ ਦੇ, ਪਿਓ ਪੁੱਤ ਦੇ?
ਹਾਲਾਤ ਤੇ ਪਹਿਲਾਂ ਤੇ ਠੀਕ ਹੀ, ਹੁਣ ਦਾ ਵੇਖੋ ਪਤਾ ਨਹੀਂ ਕੀ ਕਹਿੰਦੇ ਆ ਡਾਕਟਰ, ਸੀਰੀਅਸ ਹੀ ਹੈ ਇਹ ਤੇ ਜ਼ਿਆਦਾ।
ਸੱਟਾਂ ਕਿੱਥੇ ਕਿੱਥੇ ਲੱਗੀਆਂ ਉਹਨਾਂ ਦੇ ਮੁੰਡੇ ਦੇ?
ਸੱਟਾਂ ਤੇ ਬਹੁਤੀਆਂ ਲੱਗੀਆਂ, ਲੱਤ ਵੀ ਟੁੱਟ ਗਈ ਆ, ਸਿਰ ਤੇ ਸੱਟ ਲੱਗੀ ਆ ਦੋਵਾਂ ਦੇ ਪਿਓ ਪੁੱਤਾਂ ਦੇ।
ਭਾਈ ਬਿੱਲਾ ਮਸੀਹ ਮੇਰਾ ਨਾਮ ਆ, ਪਿੰਡ ਮੇਰਾ ਤਲਵੰਡੀ ਵੇਰਕਾ। ਭਾਈ ਅਸੀਂ ਨਾ ਚਾਵੇ ਦੇ ਕੰਮ ਜਾਂਦੇ ਪਏ ਸੀ ਤੇ ਉੱਥੇ ਨਾ ਰਸਤੇ ਦੇ ਵਿੱਚ ਐਕਸੀਡੈਂਟ ਹੋਇਆ ਪਿਆ ਸੀ ਸਾਡੇ ਤੋਂ 10 ਜਾਂ 15 ਮਿੰਟ ਪਹਿਲੇ। ਜਾਂਦਿਆਂ ਨੂੰ ਅਸੀਂ ਦੇਖਿਆ ਕਿ ਲੋਕ ਬਹੁਤ ਖੜੇ, ਮਤਲਬ ਉੱਥੇ ਖਲੋਤੇ ਹੋਏ ਸੀ। ਆਪਾਂ ਬੜਿਆਂ ਦੇ ਤਰਲੇ ਮਾਰੇ ਪਰ ਕੋਈ ਉੱਥੇ ਖਲੋਤਾ ਨਹੀਂ। ਫਿਰ ਅਸੀਂ ਐਂਬੂਲੈਂਸ ਨੂੰ ਨੰਬਰ ਮਿਲਾਇਆ, ਐਂਬੂਲੈਂਸ ਦਾ ਵੀ ਨਹੀਂ ਭਾਜੀ ਫੋਨ ਲੱਗਾ ਉੱਥੇ। ਭਾਜੀ ਮੈਂ ਸਰਕਾਰ ਨੂੰ ਅੱਗੇ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਜਿਹੜੇ ਐਂਬੂਲੈਂਸ, ਸਰਕਾਰੀ ਐਂਬੂਲੈਂਸਾਂ ਨਾ, ਇਹਨਾਂ ਦੇ ਕੰਨ ਖਿੱਚੇ ਜਾਣ, ਕਿਉਂਕਿ ਕਿਤੇ ਵੀ ਕੋਈ ਵੀ ਘਟਨਾ ਹੁੰਦੀ ਆ, ਕੋਈ ਐਂਬੂਲੈਂਸ ਨਹੀਂ ਪੁੱਜਦੀ ਉੱਥੇ। ਤੇ ਬਾਅਦ ਵਿੱਚ ਮੰਨ ਲਓ ਕਿ ਕਹਿ ਦਿੰਦੇ ਆ ਕਿ ਅਸੀਂ ਆਹ ਚੀਜ਼ਾਂ ਬਹੁਤ ਕੀਤੀਆਂ, ਇੰਨੀਆਂ ਸਹੂਲਤਾਂ ਦੇ ਛੱਡੀਆਂ, ਪਰ ਕੋਈ ਸਹੂਲਤ ਇਹਨਾਂ ਦੇ ਮੰਨ ਲਓ ਕਿ ਦਿੱਤੀ ਨਹੀਂ ਹੋਈ ਸਰਕਾਰ ਦੀ।
ਤੁਸੀਂ ਫਿਰ ਕਿੱਦਾਂ ਲੈ ਕੇ ਆਏ ਬੰਦਿਆਂ ਨੂੰ?
ਅਸੀਂ ਭਾਜੀ ਮੰਨ ਲਾ ਕਿ ਬ੍ਰੈਡਾਂ ਵਾਲੀ ਗੱਡੀ ਦਾ ਮੰਨ ਲਓ ਤਰਲਾ ਮਾਰਿਆ, ਉਹ ਭਾਈ ਲੁਧਿਆਣੇ ਦੀ ਸੀ, ਉਹਨਾਂ ਨੂੰ ਥੋੜ੍ਹੀ ਛੇਤੀ ਸੀ। ਫਿਰ ਉਹਨਾਂ ਨੇ ਮੰਨ ਲਾ ਕਿ ਉਹਨਾਂ ਨੇ ਇਸ ਅਬਰੋਲ ਹਸਪੀਟਲ ਦਾ ਪਤਾ ਵੀ ਨਹੀਂ ਸੀ ਉਹਨਾਂ ਨੂੰ। ਉਹ ਕਹਿੰਦੇ ਸਾਡੇ ਅੱਗੇ ਮੋਟਰਸਾਈਕਲ ਲਾਓ, ਅਸੀਂ ਜਾਂਦੇ ਹਾਂ ਤੁਹਾਡੇ ਨਾਲ। ਭਾਜੀ ਅਸੀਂ ਬ੍ਰੈਡਾਂ ਵਾਲੀ ਗੱਡੀ 'ਚ ਪਾਇਆ, ਮੁੰਡੇ ਦੀ ਹਾਲਤ ਉਸ ਟਾਈਮ ਬਹੁਤ ਸੀਰੀਅਸ ਸੀ। ਤੇ ਭਾਜੀ ਜਦੋਂ ਇੱਥੋਂ ਤੱਕ ਲਿਆਂਦਾ, ਅੱਗੇ ਭਾਜੀ ਮਤਲਬ ਕਿ ਹੁਣ ਡਾਕਟਰ ਦੱਸਣਗੇ ਕਿ ਉਹਨਾਂ ਦਾ ਕੀ ਬਣਦਾ।
ਐਕਸੀਡੈਂਟ ਹੋਇਆ ਕਿਹੜੀ ਕਿਹੜੀ ਗੱਡੀ ਦਾ ਸੀਗਾ?
ਭਾਜੀ ਇੱਕ ਥਾਰ ਦਾ ਹੋਇਆ ਸੀ, ਇੱਕ ਰੋਡਵੇਜ ਬੱਸ ਸੀ, ਇੱਕ ਭਾਜੀ ਟਿੱਪਰ ਸੀ, ਟਰਾਲਾ ਵੱਡਾ। ਹਾਂਜੀ।
ਤੇ ਦੋਵਾਂ ਦੇ ਵਿਚਕਾਰ ਗੱਡੀ ਆਈ ਫਸ ਗਈ ਥਾਰ?
ਹਾਂਜੀ।
ਥਾਰ ਦੋਵਾਂ ਦੇ ਵਿਚਕਾਰ ਫਸੀ?
ਹਾਂਜੀ ਹਾਂਜੀ, ਥਾਰ ਦੋਵਾਂ ਦੇ ਵਿਚਕਾਰ ਫਸੀ ਸੀ।
ਗੱਡੀਆਂ ਦੀ ਹਾਲਤ ਕਿੱਦਾਂ ਦੀ ਹੋਈ?
ਗੱਡੀਆਂ ਦੀ ਹਾਲਤ ਬਾਈ ਬਿਲਕੁਲ, ਜਿਹੜੀਆਂ ਗੱਡੀਆਂ ਨਾ ਖਤਮ ਹੋ ਗਈਆਂ ਗੱਡੀਆਂ। ਥਾਰ ਤਾਂ ਬਿਲਕੁਲ ਖਤਮ ਹੋ ਗਈ ਆ ਭਾਜੀ।
ਥਾਰ ਵਿੱਚ ਕੌਣ ਕੌਣ ਸੀਗਾ?
ਥਾਰ ਦੇ ਵਿੱਚ ਉਹਨਾਂ ਦਾ ਲੜਕਾ ਸੀ ਤੇ ਉਹਨਾਂ ਦਾ ਫਾਦਰ ਸੀ।